ਭਾਈ ਗੁਰੂ ਥਾਤ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰ ਦਾ ਮਨਸ਼ਾਸੀ ਸ਼ਰਦਾ ਸੀ ਔਰ ਭਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਕਮਕ ਮस्तक ਹੋਣ ਲਈ ਆਏ ਆਏ ਬਸ ਹੋਰ ਕੋਈ ਗੱਲ ਨਹੀਂ ਬਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆਇਆ ਜੀ ਸਰ ਪੰਜਾਬ ਜਿਲ੍ਹੇ ਕੌੜੀ ਮੰਡੀ ਦੀ ਪਿੰਡ ਕੱਟਾ ਉਹ ਕਿੱਥੇ ਦਾ ਹੈ ਜੀ ਆਪਾਂ ਸਾਰੇ ਇਹੋ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਇਸ ਲਤ ਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰੇ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ ਹਾਲੀਵੁੱਡ ਬਹੁਤ ਵੱਟੇ ਤੱਕ ਬਜਟਾਂ ਬੰਟ ਕਰਦਾ ਹੈ ਅੱਜ ਵੀਰੇ ਬੱਤੀ ਪੰਜਾਬੀ ਸਿਨੇਮਾ ਦੇ ਇੱਕ ਬਹੁਤ ਪੜਿਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਚੰਗੀਆਂ ਚੰਗੀਆਂ ਫਿਲਮਾਂ ਬਣ ਰਹੀਆਂ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ ਅ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ ਇਸ ਫਿਲਮਾਂ ਬਹੁਤ ਕੀਤੀ ਹੈ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕਦੇ ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ ਲੇਕਿਨ ਅੱਜ ਤੱਕ ਜੱਟ ਜਿਉਣਾ ਮਾਡ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਰੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟ ਕਰੀ ਦੇ। ਸ਼ਿਕਾਰੀ ਕੇ ਇਲਾਕਾ ਅਗਰ ਕਦੋਂ ਆ ਰਿਹਾ ਪਾ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕਿਹਾ ਤਿੰਨ ਵੀਰਿਆਂ ਦੇ ਤੁਸੀਂ ਪਸੰਦੀਦਾ ਦਾਕਾਰ ਹੋ ਫਰਾਜ਼ ਕੀ ਹੈ ਤੇ ਤੰਦਰੁਸਤੀ ਦਾ 기ਰਾਜ ਹੈ ਫਿਟਨੈਸ ਬੰਦਰਾ ਕੀ ਹੈ ਜੀ ਫਿਟਨੈਸ ਬੰਦਰਾ ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮੀ ਬਾਬਦੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਸ ਸ਼ੈਨਸ਼ਾ ਤੇ ਚਰਨਾ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹਿੰਦਾ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਧੰਨਵਾਦ ਤੇਲੀ ਜਾਂਦਾ ਕਰ ਬਹੁਤ ਬਹੁਤ ਸ਼ੁਕਰੀਆ